ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ programme Beyond the Headlines with Mandeep Punia ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਹੁਣਾਂ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ ਹੈ। ਸੋ ਨਾਲ ਜੋੜਦੇ ਹਾਂ ਮਨਦੀਪ ਪੂਨੀਆ ਜੀ ਹੁਣਾਂ ਨੂੰ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਬੜੀ ਹੈਰਾਨੀਜਨਕ ਹੈ। ਇਹ ਇਹੋ ਜਿਹੀਆਂ ਖਬਰਾਂ ਸਟੈਂਪੇਡ ਦੀਆਂ ਅੱਗੇ ਵੀ ਬਹੁਤ ਆਉਂਦੀਆਂ ਰਹਿੰਦੀਆਂ ਨੇ, ਪਰ ਅਠਾਰਾਂ ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਕਹਿੰਦੇ ਆਰਸੀਬੀ ਨੇ ਆਈਪੀਐਲ ਦਾ ਟਾਈਟਲ ਜਿੱਤਿਆ, ਪਰ ਉਹ ਉਸ ਸਮੇਂ ਦੁੱਖ 'ਚ ਤਬਦੀਲ ਹੋ ਗਿਆ ਜਦੋਂ ਭਗਦੜ ਮਚ ਗਈ ਉਹਨਾਂ ਦੇ ਵੱਲੋਂ ਕੱਢੀ ਜਾ ਰਹੀ ਪਰੇਡ ਦੇ ਵਿੱਚ। ਇਸ ਤੇ ਪਾਇਓ ਚਾਨਣਾ, ਭਗਦੜ ਏਦਾਂ ਮਚੀ ਕਿਉਂ? ਇਸ ਭਗਦੜ ਦੇ ਬਾਅਦ ਕਿੰਨਾ ਕੁ ਨੁਕਸਾਨ ਹੋਣ ਦੀ ਹੁਣ ਤੱਕ ਖਬਰ ਮਿਲੀ ਹੈ?
ਹਾਂਜੀ, ਅ, ਜਿਹੜੀ ਆਰਸੀਬੀ ਹੈ ਉਹ ਅਠਾਰਾਂ ਸਾਲ ਬਾਅਦ ਕੱਲ ਰਾਤ ਨੂੰ ਅ, ਇਹ ਕੱਪ ਜਿੱਤੀ ਸੀ ਆਈਪੀਐਲ ਦਾ। ਪੰਜਾਬ ਨੂੰ ਹਰਾ ਕੇ ਅ, ਉਹਨਾਂ ਨੇ ਜਿੱਤ ਹਾਸਲ ਕੀਤੀ ਸੀ, ਛੇ ਰਨਾਂ ਤੋਂ ਪੰਜਾਬ ਨੂੰ ਹਰਾਇਆ ਸੀਗਾ। ਅੱਜ ਜਿਹੜੀ ਆਰਸੀਬੀ ਰਾਇਲ ਚੈਲੰਜਰ ਬੈਂਗਲੌਰ ਜਦੋਂ ਬੰਗਲੌਰ ਪਹੁੰਚਦੀ ਹੈਗੀ ਆ ਤੇ ਉੱਥੇ ਚਿੰਨਾ ਸਵਾਮੀ ਸਟੇਡੀਅਮ ਅ, 'ਚ ਉਹਨਾਂ ਦਾ ਉਹਨਾਂ ਦਾ ਸਵਾਗਤ ਕੀਤਾ ਜਾਣਾ ਸੀਗਾ, ਲੇਕਿਨ ਸਵਾਗਤ ਦੌਰਾਨ ਹੀ ਉੱਥੇ ਜਿਹੜੀ ਭੀੜ ਹੈਗੀ ਆ, ਜਿਹੜੀ ਲੋਕਾਂ ਦੇ ਲੋਕ ਆਏ ਹੋਏ ਸੀ, ਉਹਨਾਂ 'ਚ ਆਪਸ 'ਚ ਭਗਦੜ ਮਚ ਜਾਂਦੀ ਹੈ, ਸਟੈਂਪੇਡ ਹੋ ਜਾਂਦਾ ਹੈਗਾ, ਜਿਸ ਕਰਕੇ ਦਸ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਜੀ, ਚੌਂਤੀ ਲੋਕ ਘਾਇਲ ਹੋਏ ਨੇ। ਅਜੇ ਇਹ ਜਿਹੜਾ ਡੈਥ ਟੋਲ ਹੈ ਇਹ ਵਧੂਗਾ, ਯਾਨੀ ਕਿ ਲੋਕਾਂ ਦੇ ਮੌਤ ਮੌਤ ਹੋਣ ਦੀ ਖਬਰਾਂ ਵਧਣਗੀਆਂ, ਕਿਉਂਕਿ ਹਜੇ ਘੱਟੋ ਘੱਟ ਕਹਿ ਸਕਦੇ ਹਾਂ ਜਿਹੜੇ ਕਿ ਆਫੀਸ਼ੀਅਲੀ ਕਨਫਰਮ ਕੀਤੀਆਂ ਗਈਆਂ ਨੇ ਪ੍ਰਸ਼ਾਸਨ ਵੱਲੋਂ, ਲੇਕਿਨ ਹਜੇ ਵੀ ਉੱਥੇ ਉੱਥੋਂ ਲੋਕਾਂ ਨੂੰ ਕੱਢ ਰਹੇ ਨੇ ਚਿੰਨਾ ਸਵਾਮੀ ਸਟੇਡੀਅਮ 'ਚ। ਤੇ ਬਹੁਤ ਅ, ਅ, ਦਰਦਨਾਕ ਭਿਆਨਕ ਅ, ਆਪਾਂ ਕਹਿ ਲਈਏ ਕਿ ਹਾਦਸਾ ਹੋਇਆ ਗਾ, ਕਿਉਂਕਿ ਉੱਥੇ ਅ, ਅ, ਜਿਹੜੀ ਆਪਾਂ ਕਹਿ ਲਈਏ ਕਿ ਕਰਾਊਡ ਬਹੁਤ ਜ਼ਿਆਦਾ ਹੋ ਗਏ ਸੀਗੀ ਤੇ ਇੱਕ ਛੋਟਾ ਦਰਵਾਜ਼ਾ ਸੀਗਾ, ਉਹ ਦਰਵਾਜ਼ੇ ਦੇ ਅੰਦਰ ਘੁਸਣ ਅ, ਵੜਨ ਦੀ ਕੋਸ਼ਿਸ਼ ਕੀਤੀ ਸੀਗੀ, ਉਸ ਉਸੇ ਚੱਕਰ 'ਚ ਇਹ ਸਟੈਂਪੇਡ ਹੋਇਆ ਗਾ ਜੀ ਤੇ ਅ, ਇੰਨੇ ਲੋਕ ਮਾਰੇ ਗਏ ਆ। ਸਟੈਂਪੇਡ ਦੀ ਘਟਨਾਵਾਂ ਪਹਿਲਾਂ ਵੀ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਹੁੰਦੀਆਂ ਰਹਿੰਦੀਆਂ ਨੇ। ਇਹ ਜ਼ਿਆਦਾਤਰ ਉਸੇ ਮੌਕੇ ਤੇ ਹੁੰਦੇ ਨੇ ਜਿ- ਜਿੱਥੇ ਕਰਾਊਡ ਵੀ ਵੱਧ ਹੁੰਦਾ ਗਾ ਤੇ ਜੇ ਅ, ਅੰਦਰ ਬਾਹਰ ਆਉਣ ਦਾ ਜਿਹੜਾ ਗੇਟ ਹੁੰਦਾ ਗਾ, ਜੇ ਉਹ ਛੋਟਾ ਹੋਵੇ ਤਾਂ ਫਿਰ ਇਹਦੇ ਕਰਕੇ ਲੋਕਾਂ ਦੀ ਡੈਥਸ ਜ਼ਿਆਦਾ ਹੁੰਦੀਆਂ ਨੇ। ਮਤਲਬ ਇਸੇ ਕਰਕੇ ਜਿਹੜੇ ਵੱਡੇ ਹਾਲ ਵਗੈਰਾ ਹੁੰਦੇ ਨੇ ਜਾਂ ਫਿਰ ਇਸ ਕਿਸਮ ਦੇ ਜਿੱਥੇ ਪਬਲਿਕ ਗੈਦਰਿੰਗ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ 'ਚ ਅ, ਇੱਕ ਤੋਂ ਵੱਧ ਅ, ਰਸਤੇ ਬਣਾਏ ਜਾਂਦੇ ਨੇ ਤੇ ਉਹਨਾਂ ਦੇ ਰਸਤੇ ਵੀ ਚੌੜੇ ਰੱਖੇ ਜਾਂਦੇ ਨੇ। ਪਰ ਇੱਥੇ ਪਤਾ ਨਹੀਂ ਕਿਉਂ ਇਹ ਸਾਰਾ ਕੁਝ ਹੋਇਆਗਾ ਕਿ ਛੋਟਾ ਰਸਤਾ ਕਿਉਂ ਰੱਖਿਆ ਗਿਆ, ਇੱਕੋ ਰਸਤਾ ਕਿਉਂ ਸੀਗਾ। ਇਸ ਕਰਕੇ ਸਟੈਂਪੇਡ ਜਦੋਂ ਹੋਇਆ ਉਦੋਂ ਲੋਕ ਡਰ ਗਏ ਤੇ ਉਸ ਡਰ ਦੇ ਮਾਹੌਲ ਦੇ ਅੰਦਰ ਬਹੁਤ ਸਾਰੇ ਲੋਕ ਅ, ਲੋਕ ਘਾਇਲ ਵੀ ਹੋਏ ਨੇ ਜੀ ਤੇ ਦਸ ਲੋਕਾਂ ਦੀ ਡੈਥ ਹੋ ਚੁੱਕੀ ਹੈ।
ਜੀ, ਸੋ ਇਸ ਤੋਂ ਅੱਗੇ ਜੇਕਰ ਆਪਾਂ ਚੱਲੀਏ ਤਾਂ ਉਧਰ ਸੋਲਾਂ ਪਾਰਟੀਆਂ ਕਹਿੰਦੇ ਰਲ ਕੇ ਮੋਦੀ ਨੂੰ ਲਿਖ ਰਹੀਆਂ ਨੇ ਕਿ ਆਪਰੇਸ਼ਨ ਸਿੰਦੂਰ ਤੇ ਸਪੈਸ਼ਲ ਸਦਰ ਸੱਤਰ ਸੱਦਿਆ ਜਾਵੇ ਜੀ।
ਹਾਂਜੀ, ਸਪੈਸ਼ਲ ਸੈਸ਼ਨ ਦੀ ਡਿਮਾਂਡ ਵਾਸਤੇ ਜਿਹੜੀ ਆਪੋਜੀਸ਼ਨ ਦੀਆਂ ਸੋਲਾਂ ਪਾਰਟੀਆਂ ਨੇ ਇੰਡੀਆ ਦੇ ਵਿੱਚ, ਉਹਨਾਂ ਨੇ ਨਰਿੰਦਰ ਮੋਦੀ ਨੂੰ ਲੈਟਰ ਲਿਖਿਆ ਗਿਆ। ਉਹਨਾਂ ਨੇ ਕਿਹਾ ਗਾ ਕਿ ਲੈਟਰ ਲਿਖ ਕੇ ਮੋਦੀ ਨੂੰ ਕਿਹਾ ਗਾ ਕਿ ਤੁਸੀਂ ਇੱਕ ਸਪੈਸ਼ਲ ਸੈਸ਼ਨ ਤੁਹਾਨੂੰ ਆਪਰੇਸ਼ਨ ਸੰਧੂਰ ਬਾਰੇ ਸੱਦਣਾ ਚਾਹੀਦਾ, ਜਿਸ 'ਚ ਤੁਸੀਂ ਅਸੀਂ ਕੁਝ ਸਵਾਲ ਪੁੱਛਾਂਗੇ, ਤੁਸੀਂ ਵੀ ਆਪਣੀ ਗੱਲ ਰੱਖਿਓ ਜੇ ਕਿ ਆਪਰੇਸ਼ਨ ਸੰਧੂ ਸੰਧੂਰ ਦੌਰਾਨ ਕੀ ਕੀ ਹੋਇਆ ਗਾ। ਤੇ ਉਸ ਤੇ ਸਾਰੀਆਂ ਪਾਰਟੀਆਂ ਨੇ ਹਸਤਾਖਰ ਕਰਕੇ ਦਿੱਤੇ ਹੈ। ਹਾਲਾਂਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨੇ ਇਸ ਮੰਗ ਪੱਤਰ ਤੋਂ ਦੂਰੀ ਬਣਾਈ ਹੈ, ਯਾਨੀ ਕਿ ਆਮ ਆਦਮੀ ਪਾਰਟੀ ਹੌਲੀ ਹੌਲੀ ਆਪਾਂ ਜਿਵੇਂ ਦਿੱਖ ਆਪਾਂ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ, ਬੀਜੇਪੀ ਵੱਲ ਜਾ ਰਹੀ ਹੈ। ਇਹ ਜਿਹੜੀਆਂ ਪਾਰਟੀਆਂ ਨੇ ਜ਼ਿਆਦਾਤਰ ਇੰਡੀਆ ਅਲਾਇੰਸ ਦੀਆਂ ਪਾਰਟੀਆਂ ਨੇ। ਆਮ ਆਦਮੀ ਪਾਰਟੀ ਵੀ ਦੋ ਹਜ਼ਾਰ ਚੌਵੀ 'ਚ ਆਮ ਜਦੋਂ ਲੋਕ ਸਭਾ ਦੇ ਚੋਣ ਸੀਗੇ ਉਦੋਂ ਇੰਡੀਆ ਬਲੋਕ 'ਚ ਸ਼ਾਮਲ ਸੀ, ਪਰ ਤੁਸੀਂ ਹੁਣ ਦੇਖ ਸਕਦੇ ਹੋ ਕਿ ਜਦੋਂ ਇੰਡੀਆ ਬਲੋਕ ਦੀਆਂ ਪਾਰਟੀਆਂ ਨੇ ਹੁਣ ਲੈਟਰ ਨਰਿੰਦਰ ਮੋਦੀ ਨੂੰ ਲਿਖਿਆ ਗਾ ਤੇ ਉਦੋਂ ਗਾਇਬ ਗਾਇਬ ਦੇਖ ਦੇਖੀ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੇ ਇਸ ਤੇ ਦਸਤਖਤ ਨਹੀਂ ਕੀਤੇ ਹੈਗੇ ਆ। ਜਿਹੜੇ ਇਹ ਆਪਾਂ ਕਹੀਏ ਕਿ ਇਹ ਜਿਹੜਾ ਲੈਟਰ ਹੈ ਇਹ ਮੂਵ ਕੀਤਾ ਗਿਆ ਹੈਗਾ ਜਿਹੜੇ ਸਾਊਥ ਇੰਡੀਆ ਵਾਲੇ ਜਿਹੜੇ ਪਾਰਟੀਆਂ ਨੇ, ਜਿਵੇਂ ਤਾਮਿਲਨਾਡੂ ਵਾਲੀ ਹੋ ਗਏ, ਹੋਰ ਦੂਜੀਆਂ ਪਾਰਟੀਆਂ ਹੋ ਗਏ, ਉਹਨਾਂ ਨੇ ਕੀਤਾ ਹੈਗਾ। ਤੇ ਬਾਕੀ ਦੇਖਦੇ ਹਾਂ ਕਿ ਕੀ ਇੱਕ ਸਪੈਸ਼ਲ ਸੈਸ਼ਨ ਪਾਰਲੀਮੈਂਟ ਦਾ ਇਸ ਮੁੱਦੇ ਤੇ ਬੁਲਾਇਆ ਜਾਊਗਾ ਜਾਂ ਨਹੀਂ ਬੁਲਾਇਆ ਜਾਊਗਾ। ਹਜੇ ਤੱਕ ਤਾਂ ਮਤਲਬ ਕੋਈ ਜਵਾਬ ਕੇਂਦਰ ਸਰਕਾਰ ਵੱਲੋਂ ਨਹੀਂ ਆਇਆ ਹੈ। ਹਾਲਾਂਕਿ ਜਿਹੜੇ ਕੇਂਦਰੀ ਮਾਮਲਿਆਂ ਦੇ ਜਿਹੜੇ ਮੰਤਰੀ ਨੇ ਕਿਰਨ ਰਿਜਿਜੂ, ਉਹਨਾਂ ਨੇ ਦੱਸਿਆ ਗਾ ਕਿ ਅਸੀਂ ਹੁਣ ਮਾਨਸੂਨ ਸੈਸ਼ਨ ਕਰਨ ਜਾ ਰਹੇ ਹਾਂ ਇੱਕੀ ਜੁਲਾਈ ਤੋਂ ਲੈ ਕੇ ਇੱਕੀ ਅਗਸਤ ਤੱਕ। ਜਿਹੜਾ ਮੌਨਸੂਨ ਸੈਸ਼ਨ ਹੁੰਦਾ ਗਾ ਇੰਡੀਆ ਪਾਰ ਇੰਡੀਅਨ ਪਾਰਲੀਮੈਂਟ ਦਾ, ਉਹਦਾ ਉਹਦੀ ਡੇਟ ਅਨਾਉਂਸ ਕਰ ਦਿੱਤੀ ਗਈ ਹੈ, ਲੇਕਿਨ ਹਜੇ ਤੱਕ ਸਪੈਸ਼ਲ ਸੈਸ਼ਨ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ।
ਜੀ, ਸੋ ਉਧਰ ਟਰੰਪ ਫੈਕਟਰ ਜਿਹੜਾ ਉਸ ਦੇ ਉੱਪਰ ਸ਼ਾਹਬਾਜ਼ ਸ਼ਰੀਫ ਨੂੰ ਕਹਿੰਦੇ ਇੰਨਾ ਯਕੀਨ ਹੈ, ਉਹ ਮੰਨਦਾ ਹੈ ਕਿ ਭਾਰਤ ਹੁਣ ਹਮਲਾ ਨਹੀਂ ਕਰ ਸਕਦਾ ਕਿਉਂਕਿ ਟਰੰਪ ਨੇ ਜਿਹੜਾ ਵਿੱਚ ਪੈ ਕੇ ਸਮਝੌਤਾ ਕਰਾਇਆ ਸੀ, ਉਸ ਤੋਂ ਬਾਅਦ ਹੱਥ ਬੱਝੇ ਹੋਏ ਨੇ ਭਾਰਤ ਦੇ ਇੱਕ ਤਰੀਕੇ ਦੇ, ਐ ਮੰਨ ਕੇ ਚੱਲੀਏ।
ਬੇਸਿਕਲੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਸੀ। ਉਹਦੇ 'ਚ ਉਹਨਾਂ ਨੇ ਇੱਕ ਇੰਟਰਵਿਊ ਦਿੱਤਾ ਸੀਗਾ ਦਾ ਨਿਊਜ਼ ਇੰਟਰਨੈਸ਼ਨਲ ਕਰਕੇ ਇੱਕ ਉੱਥੇ ਨਿਊਜ਼ਪੇਪਰ ਉਸ ਨੂੰ, ਤੇ ਉਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਸਾਡੇ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਮਾਮਲੇ ਨੇ ਉਹਨਾਂ 'ਚ ਪਾਕਿਸਤਾਨ ਦੀ ਜਿਹੜੀ ਭਾਗੀਦਾਰੀ ਰਹੀ ਹੈ ਉਹ ਹਮੇਸ਼ਾ ਹੀ ਪਾਰਦਰਸ਼ੀ ਰਹੀ ਹੈ, ਇਸ ਕਰਕੇ ਪੂਰੀ ਦੁਨੀਆ ਸਾਨੂੰ ਸਮਰਥਨ ਦਿੰਦੀ ਹੈ ਤੇ ਇਸੇ ਕਰਕੇ ਟਰੰਪ ਹੋਣਾਂ ਨੇ ਵੀ ਸਾਡਾ ਸਾਥ ਸਾਥ ਦਿੱਤਾ ਤੇ ਟਰੰਪ ਨੂੰ ਟਰੰਪ ਤੇ ਸਾਨੂੰ ਪੂਰਾ ਭਰੋਸਾ ਗਾ ਤੇ ਉਹ ਉਹ ਅੱਗੇ ਅੱਗੇ ਵੀ ਸਾਡਾ ਸਾਥ ਦੇਣਗੇ। ਉੱਦਾਂ ਜਿਹੜਾ ਇਹ ਇੰਟਰਵਿਊ ਹੈਗਾ ਇਹ ਉਸ ਟਾਈਮ ਹੋ ਰਿਹਾ ਸੀਗਾ ਜਦੋਂ ਪਾਕਿਸਤਾਨ ਨੂੰ ਯੂ ਐਨ ਦੀ ਦੋ ਕਮੇਟੀਆਂ 'ਚ ਪਾਇਆ ਗਿਆ। ਇੱਕ ਤਾਂ ਇੱਕ ਕਮੇਟੀ ਦਾ ਤਾਂ ਉਹਨੂੰ ਪ੍ਰੈਜ਼ੀਡੈਂਟ ਬਣਾ ਦਿੱਤਾ ਗਿਆ, ਇੱਕ ਦਾ ਵਾਈਸ ਪ੍ਰੈਜ਼ੀਡੈਂਟ ਬਣਾ ਦਿੱਤਾ ਗਿਆ। ਯੂ ਐਨ ਦੀ ਇੱਕ ਕਮੇਟੀ ਹੈ ਜੀ ਤਾਲਿਬਾਨ ਤੇ ਤੇ U N S C ਕਹਿੰਦੇ ਆ ਉਹਨੂੰ, ਤੇ ਉਹਦੀ ਉਸ ਕਮੇਟੀ ਦਾ ਪਾਕਿਸਤਾਨ ਨੂੰ ਅ, ਅਧਿਅਕਸ਼ ਬਣਾ ਦਿੱਤਾ ਗਿਆ। ਤੇ ਇੱਕ ਐਂਟੀ ਟੈਰੋਰਿਜ਼ਮ ਕਮੇਟੀ ਹੈ ਯੂਨਾਈਟਿਡ ਨੇਸ਼ਨਸ ਦੀ, ਉਹਦਾ ਪਾਕਿਸਤਾਨ ਨੂੰ ਵਾਈਸ ਪ੍ਰੈਜ਼ੀਡੈਂਟ ਬਣਾ ਦਿੱਤਾ। ਇੱਕ ਪਾਸੇ ਤਾਂ ਇੰਡੀਆ ਅ, ਪਾਕਿਸਤਾਨ ਬਾਰੇ ਇਹ ਪ੍ਰਚਾਰ ਕਰ ਰਿਹਾ ਹੈਗਾ ਕਿ ਇਹ ਤਾਂ ਟੈਰਰਿਸਟ ਮੁਲਕ ਹੈ, ਦੂਜੇ ਪਾਸੇ ਯੂਨਾਈਟਿਡ ਨੇਸ਼ਨਸ 'ਚ ਪਾਕਿਸਤਾਨ ਨੂੰ ਉਸ ਐਂਟੀ ਟੈਰਰਿਸਟ ਕਮੇਟੀ ਦਾ ਵਾਈਸ ਪ੍ਰੈਜ਼ੀਡੈਂਟ ਹੀ ਬਣਾ ਦਿੱਤਾ ਗਿਆ। ਤੇ ਇਹ ਆਪਣੇ ਆਪ 'ਚ ਦੇਖੋ ਤੁਸੀਂ, ਇਹ ਇਸ ਇਸ ਨੂੰ ਇੰਟਰਨੈਸ਼ਨਲ ਪੋਲਿਟਿਕਸ ਦੇ ਲਿਹਾਜ਼ ਨਾਲ, ਜੀਓ ਪੋਲਿਟਿਕਸ ਦੇ ਲਿਹਾਜ਼ ਨਾਲ ਇਸ ਗੱਲ ਨੂੰ ਕਿੱਥੇ ਰੱਖੋਗੇ?
ਜੀ, ਸੋ ਉਧਰ ਅਸਾਮ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਨੇ ਤੇ ਕੱਲ ਵੀ ਤੁਸੀਂ ਜ਼ਿਕਰ ਕੀਤਾ ਸੀ ਕਿ ਕਰੀਬ ਕਰੀਬ ਬਾਰਾਂ ਸੌ ਤੋਂ ਜ਼ਿਆਦਾ ਪਿੰਡ ਪ੍ਰਭਾਵਿਤ ਹੋਏ ਨੇ, ਡੁੱਬੇ ਹੋਏ ਨੇ, ਤੇ ਹੁਣ ਉੱਥੇ ਕੀ ਹਾਲ ਹੈ ਜੀ ਹੜ੍ਹ ਦਾ?
ਅ, ਉੱਥੇ ਤਾਂ ਦੇਖੋ ਜੀ ਹੜ੍ਹ ਲਗਾਤਾਰ ਵੱਧ ਰਿਹਾ ਹੈਗਾ। ਕੱਲ ਮੈਂ ਬਾਰਾਂ ਸੌ ਪਿੰਡ ਦੱਸੇ ਸੀ, ਅੱਜ ਦੇ ਜਿਹੜੀ ਮੌਕੇ ਦੀ ਖਬਰ ਆ ਰਹੀ ਹੈ ਉਹਦੇ 'ਚ ਇਹ ਨਿਕਲ ਕੇ ਸਾਹਮਣੇ ਆ ਰਿਹਾ, ਜਿਹੜਾ ਅਸਮ ਗੌਰਮੈਂਟ ਨੇ ਵੀ ਬੁਲੇਟਿਨ ਜਾਰੀ ਕੀਤਾ, ਉਹਦੇ 'ਚ ਦੱਸਿਆ ਹੈਗਾ ਕਿ ਹਜੇ ਤੱਕ ਪੰਦਰਾਂ ਸੌ ਤੋਂ ਜ਼ਿਆਦਾ ਜਿਹੜੇ ਪਿੰਡ ਹੈਗੇ ਆ ਉਹ ਡੁੱਬ ਚੁੱਕੇ ਨੇ। ਤੇ ਅੱਜ ਅ, ਜ- ਜ- ਜਦੋਂ ਆਪਾਂ ਕੱਲ ਗੱਲ ਕਰ ਰਹੇ ਸੀ ਉਦੋਂ ਵੀ ਮੈਂ ਡੈਥ ਟੋਲ ਦੱਸੇ ਸੀਗੇ, ਤੇ ਅੱਜ ਵੀ ਛੇ ਹੋਰ ਨਵੀਂ ਮੌਤਾਂ ਹੋਈਆਂ ਨੇ। ਅ, ਤੇ ਜਿਹੜੇ ਅ, ਆਪਾਂ ਕਹਿ ਲਈਏ ਕਿ ਜਿਹੜਾ ਲੈਂਡਸਲਾਈਡ ਹੋਇਆਗਾ ਪਿਛਲੇ ਪੰਜ ਦਿਨਾਂ 'ਚ ਤੇ ਬਾੜ੍ਹ ਆਈ ਹੈ, ਉਹਦੇ ਕਰਕੇ ਜਿਹੜੇ ਡੈਥ ਟੋਲ ਹੈਗਾ ਉੱਥੇ ਵੱਧ ਕੇ ਤਕਰੀਬਨ ਬਾਈ ਤੇਈ ਹੋ ਚੁੱਕੇ, ਬਾਈ ਹੋ ਚੁੱਕੇ ਨੇ। ਤੇ ਤਕਰੀਬਨ ਚਾਲੀ ਹਜ਼ਾਰ ਜਿਹੜੇ ਲੋਕ ਨੇ ਉੱਥੋਂ ਵਿਸਥਾਪਿਤ ਹੋਏ ਨੇ, ਉਹਨਾਂ ਨੂੰ ਦੂਜੀਆਂ ਥਾਵਾਂ ਤੇ ਜਾਣਾ ਪਿਆਗਾ। ਪੰਜ ਸੌ ਗਿਆਰਾਂ ਰਾਹ ਰਾਹਤ ਸ਼ਿਵਿਰ ਬਣਾਏ ਗਏ ਹੈਗੇ ਆ। ਤੇ ਅ, ਅ, ਤਕਰੀਬਨ ਚੁਰਾਨਵੇਂ ਹਜ਼ਾਰ ਜਿਹੜੇ ਲੋਕ ਨੇ ਉਹ ਸ੍ਰੀ ਭੂਮੀ, ਅ, ਜਿਹੜਾ ਕਰੀਮਗੰਜ ਜ਼ਿਲ੍ਹਾ ਹੁੰਦਾ ਸੀ, ਉਹਦੇ ਲੋਕ ਪ੍ਰਭਾਵਿਤ ਹੋਏ ਨੇ। ਬੇਸਿਕਲੀ ਅਸਮ ਦੇ ਵਿੱਚ ਸੱਤ ਨਦੀਆਂ ਨੇ, ਬ੍ਰਹਮਪੁ ਬ੍ਰਹਮਪੁੱਤਰਾ ਜਿਹੜੀ ਸਭ ਤੋਂ ਵੱਡੀ ਨਦੀ ਹੈ, ਉਹਨਾਂ 'ਚ ਬਾੜ੍ਹ ਆਉਂਦੀ ਹੁੰਦੀ ਹੈ ਤੇ ਇਸ ਵਾਰ ਬ੍ਰਹਮਪੁੱਤਰਾ 'ਚ ਬਹੁਤ ਜ਼ਿਆਦਾ ਬਾੜ੍ਹ ਆਈ ਹੈ। ਇਸ ਕਰਕੇ ਜਿਹੜੇ ਖਾਲੀ ਅਸਮ ਹੀ ਨਹੀਂ, ਮਣੀਪੁਰ ਦੇ ਵਿੱਚ ਵੀ ਇਸੇ ਕਿਸਮ ਦੀ ਸਿਚੁਏਸ਼ਨ ਹੈ, ਮੇਘਾਲਿਆ ਦੇ ਵਿੱਚ ਵੀ ਇਸੇ ਕਿਸਮ ਦੀ ਸਿਚੁਏਸ਼ਨ ਹੈ, ਨਾਗਾਲੈਂਡ, ਮਿਜ਼ੋਰਮ, ਤ੍ਰਿਪੁਰਾ, ਸਾਰਿਆਂ ਦੇ ਵਿੱਚ ਅ, ਅ, ਬਹੁਤ ਵੱਡੇ ਲੈਵਲ ਤੇ ਮੀਂਹ ਪਿਆ ਗਾ। ਇਸ ਕਰਕੇ ਹੀ ਉੱਥੇ ਇਹ ਬਾੜ੍ਹ ਵਰਗੀ ਸਥਿਤੀ ਆਈ ਹੈ। ਤੇ ਤਕਰੀਬਨ ਨਾਰਥ ਈਸਟ ਦੇ ਵਿੱਚ ਬਾੜ੍ਹ ਕਰਕੇ ਅ, ਅ, ਬਵੰਜਾ ਲੋਕ ਲੋਕਾਂ ਦੀ ਡੈਥ ਹੋ ਚੁੱਕੀ ਹੈ ਸਾਰੇ, ਜੇ ਆਪਾਂ ਮਿਲਾ ਦਈਏ ਤਾਂ ਸਾਰੇ ਰਾਜਾਂ ਨੂੰ।
ਜੀ, ਸੋ ਉਧਰ ਰਾਹੁਲ ਗਾਂਧੀ ਬੀਤੇ ਕਈ ਦਿਨਾਂ ਤੋਂ ਤਾਂ ਵੈਸੇ ਮੋਦੀ ਤੇ ਭਾਜਪਾ ਦੇ ਦੁਆਲੇ ਹੋਏ ਹੋਏ ਸੀ, ਪਰ ਹੁਣ ਉਹਨਾਂ ਨੇ ਆਪਣੇ ਸੰਗਠਨ ਸੰਗਠਨ ਵੱਲ ਧਿਆਨ ਦਿੱਤਾ ਜੀ। ਅੱਜ ਅੱਜ ਕਹਿੰਦੇ ਵੀ ਉਹਨਾਂ ਨੇ ਖਾਸੀ ਸਖਤੀ ਦਿਖਾਈ ਹੈ, ਕਹਿੰਦੇ ਵੀ ਆਪਸੀ ਫੁੱਟ ਦੇ ਨਾਲ ਤੁਸੀਂ ਸੰਗਠਨ ਦਾ ਨੁਕਸਾਨ ਨਾ ਕਰੋ, ਪਾਰਟੀ ਦਾ ਨੁਕਸਾਨ ਨਾ ਕਰੋ, ਤੇ ਤੀਹ ਤਰੀਕ ਤੱਕ ਜ਼ਿਲ੍ਹਾ ਅਧਿਅਕਸ਼ ਲਾਉਣ ਦੀ ਗੱਲ ਆਖੀ ਜਾ ਰਹੀ ਹੈ।
ਹਾਂਜੀ, ਉਹ ਅੱਜ ਹਰਿਆਣਾ ਆਏ ਹੋਏ ਸੀ, ਅ, ਚੰਡੀਗੜ੍ਹ ਉਤਰੇ ਸੀ। ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਹਰਿਆਣਾ ਦਾ ਜਿਹੜਾ ਕਾਂਗਰਸ ਦਾ ਦਫ਼ਤਰ ਹੈ, ਉਸ 'ਚ ਮੀਟਿੰਗ ਕੀਤੀ ਹੈ ਤੇ ਉਸ 'ਚ ਉਹਨਾਂ ਨੇ ਸਾਰੇ ਜਿਹੜੇ ਹਰਿਆਣੇ ਦੇ ਆਗੂ ਸੀਗੇ, ਸਣੇ ਭੁਪਿੰਦਰ ਹੁੱਡਾ, ਕੁਮਾਰੀ ਸੈਲਜਾ, ਹੋਰ ਬਾਕੀ ਦੇ ਵੀ ਸਾਰਿਆਂ ਨੂੰ ਸੱਦਿਆ ਹੋਇਆ ਸੀ। ਪਹਿਲਾਂ ਉਹਨੇ ਜਿਹੜੇ ਵੀ ਕਨਵੀਨਰ ਵਗੈਰਾ ਲਾ ਰੱਖੇ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਜਿਹੜੇ ਬਾਕੀ ਦੇ ਹੋਰ ਕਾਂਗਰਸ ਪਾਰਟੀ ਦੇ ਅਹੁਦੇਦਾਰ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕੁਝ ਚੀਜ਼ਾਂ ਤੈਅ ਕੀਤੀਆਂ ਨੇ। ਇੱਕ ਤਾਂ ਉਹਨਾਂ ਨੇ ਅੱਡ ਅੱਡ ਸੂਬਿਆਂ ਤੋਂ ਹਰਿਆਣੇ ਦੇ ਵਿੱਚ ਆਬਜ਼ਰਵਰ ਲਾਏ ਨੇ ਤੇ ਉਹਨਾਂ ਦੀ ਮੀਟਿੰਗ ਵੀ ਹੋਈ ਹੈ ਤੇ ਉਹਨਾਂ ਨੂੰ ਕਿਹਾ ਹੈਗਾ ਕਿ ਕੋਈ ਵੀ ਵੱਡਾ ਆਗੂ ਜੇ ਕਿਸੇ ਦੀ ਸਿਫਾਰਸ਼ ਲੈ ਕੇ ਆਉਂਦਾ ਕਿ ਇਹਨੂੰ ਜ਼ਿਲ੍ਹਾ ਅਧਿਅਕਸ਼ ਬਣਾਓ, ਤੇ ਉਹਦੀ ਸਿਫਾਰਸ਼ ਨਹੀਂ ਮੰਨੀ ਜਾਊਗੀ, ਉਸ ਵੱਡੇ ਆਗੂ ਦੇ ਉਲਟ ਐਕਸ਼ਨ ਵੀ ਕੀਤਾ ਜਾਊਗਾ। ਪਹਿਲਾਂ ਜਿਹੜੇ ਪ੍ਰਦੇਸ਼ ਅਧਿਅਕਸ਼ ਅਤੇ ਸੀ ਐਲ ਪੀ ਜਿਹੜਾ ਹੁੰਦਾ ਸੀਗਾ ਆਪੋਜੀਸ਼ਨ ਦਾ ਲੀਡਰ ਜਾਂ ਫਿਰ ਹੋਰ ਕਾਂਗਰਸ ਦੇ ਜਿਹੜੇ ਵੱਡੇ ਘਰਾਣੇ ਸੀ, ਉਹਨਾਂ ਦੀ ਚੱਲਦੀ ਸੀ, ਇਸ ਵਾਰ ਉਹਨਾਂ ਦੀ ਨਹੀਂ ਚੱਲੂਗੀ। ਥੱਲਿਓਂ ਅਸੀਂ ਲੋਕਾਂ ਤੋਂ ਪੁੱਛ ਕੇ ਜਿਹੜੇ ਸੰਗਠਨ ਦੇ ਜ਼ਿਲ੍ਹਾ ਅਧਿਅਕਸ਼ ਲਾਵਾਂਗੇ, ਇਹ ਗੱਲਾਂ ਉਹਨਾਂ ਨੇ ਕਹੀਆਂ ਨੇ। ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਦਲਿਤਾਂ ਤੇ ਮਹਿਲਾਵਾਂ ਤੇ ਵੀ ਫੋਕਸ ਕਰਾਂਗੇ, ਜੇ ਕੋਈ ਗੁੱਟਬਾਜ਼ੀ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਉਲਟ ਅਸੀਂ ਐਕਸ਼ਨ ਲਵਾਂਗੇ। ਸਾਡਾ ਜਿਹੜਾ ਸੰਗਠਨ ਹੈ ਹਰਿਆਣੇ ਦੇ ਵਿੱਚ, ਉਹ ਗਿਆਰਾਂ ਸਾਲਾਂ ਤੋਂ ਨਹੀਂ ਬਣਿਆ ਹੋਇਆ। ਕਦੇ ਵੀ ਪਿਛਲੇ ਗਿਆਰਾਂ ਸਾਲਾਂ 'ਚ ਸਾਡੇ ਜ਼ਿਲ੍ਹਾ ਅਧਿਅਕਸ਼, ਬਲੋ ਬਲੋਕ ਅਧਿਅਕਸ਼ ਨਹੀਂ ਬਣ ਪਾਏ ਸੀ ਤੇ ਹੁਣ ਅਸੀਂ ਸਾਰੇ ਆਪਣੇ ਜ਼ਿਲ੍ਹੇ ਲੈਵਲ ਤੇ, ਬਲੋਕ ਲੈਵਲ ਤੇ ਸੰਗਠਨ ਨੂੰ ਬਣਾਵਾਂਗੇ। ਇਹ ਗੱਲ ਅੱਜ ਰਾਹੁਲ ਗਾਂਧੀ ਨੇ ਕਹੀ ਹੈਗੀ ਆ। ਤੇ ਸਾਰੇ ਅੱਜ ਉਹਨਾਂ ਮਤਲਬ ਆਪਾਂ ਕਹਿ ਲਈਏ ਕਿ ਅੱਠ ਮਹੀਨੇ ਹੋ ਗਏ ਜੀ ਹਰਿਆਣਾ 'ਚ ਕਾਂਗਰਸ ਨੂੰ ਆ ਰਹੇ, ਅੱਠ ਮਹੀਨੇ ਬਾਅਦ ਇਹ ਰਾਹੁਲ ਗਾਂਧੀ ਨੇ ਸਾਰੀ ਮੀਟਿੰਗ ਲਈ ਹੈ ਤੇ ਹੁਣ ਉਹਨਾਂ ਨੇ ਜਿਹੜਾ ਸੰਗਠਨ ਬਣਾਉਣ ਦਾ ਫੈਸਲਾ ਲੈ ਲਿਆ ਗਾ ਹਰਿਆਣੇ 'ਚ।
ਜੀ, ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਅਗਲੀ ਗੱਲ ਆਪਾਂ ਇਸੇ ਦੇ ਨਾਲ ਜੁੜਦੀ ਹੋਈ ਕਰਦੇ ਚੱਲੀਏ। ਉਧਰ ਮਥੁਰਾ ਦੇ ਵਿੱਚ ਕਹਿੰਦੇ ਬਾਂਕੇ ਬਿਹਾਰੀ ਕੋਰੀਡੋਰ ਬਣਨ ਜਾ ਰਿਹਾ ਸੀ ਤੇ ਉੱਥੋਂ ਦੀ ਜਿਹੜੀ ਸਾਂਸਦ ਨੇ ਹੇਮਾ ਮਾਲਿਨੀ, ਉਹ ਕਹਿ ਰਹੇ ਨੇ ਕਿ ਇਹਨਾਂ ਲੋਕਾਂ ਨੂੰ ਪਤਾ ਨਹੀਂ ਇਸ ਦੀ ਮਹੱਤਤਾ, ਇਸ ਕਰਕੇ ਵਿਰੋਧ ਕਰ ਰਹੇ ਨੇ। ਇਹ ਬਾਂਕੇ ਬਿਹਾਰੀ ਕੋਰੀਡੋਰ ਇਹ ਕੀ ਪ੍ਰੋਜੈਕਟ ਹੈ ਜੀ? ਪਹਿਲਾਂ ਤਾਂ ਇਹ ਪ੍ਰੋਜੈਕਟ ਬਾਰੇ ਦੱਸਿਓ, ਉਸ ਤੋਂ ਬਾਅਦ ਲੋਕ ਵਿਰੋਧ ਕਿਉਂ ਕਰ ਰਹੇ ਨੇ ਉਸ ਤੇ ਵੀ ਪਾਇਓ ਚਾਨਣਾ।
ਜਿਹੜੇ ਐਕਟਰਸ ਹੇਮਾ ਮਾਲਿਨੀ ਹੈਗੀ ਆ ਬੀਜੇਪੀ ਦੀ, ਉਹ ਉੱਥੇ ਆਪਾਂ ਕਹਿ ਲਈਏ ਕਿ ਐਮ ਪੀ ਹੈ ਤੇ ਸਾਂਸਦ ਹੈ, ਤੇ ਉੱਥੇ ਉਹ ਪਹੁੰਚੀ ਸੀਗੀ ਆਪਣੇ ਕੰਮਕਾਰ ਵਾਸਤੇ, ਲੇਕਿਨ ਉੱਥੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ। ਵਿਰੋਧ ਦੀ ਵਜ੍ਹਾ ਬੇਸਿਕਲੀ ਇਹ ਬਾਕੀ ਬਿਹਾ ਬਿਹਾਰੀ ਕੋਰੀਡੋਰ ਹੀ ਹੈ। ਉੱਥੇ ਜਿਹੜੇ ਉੱਥੋਂ ਦੇ ਜਿਹੜੇ ਗੋਸਵਾਮੀ ਨੇ, ਯਾਨੀ ਕਿ ਉੱਥੇ ਉੱਥੋਂ ਦੇ ਜਿਹੜੇ ਬ੍ਰਾਹਮਣ ਵਗੈਰਾ ਨੇ, ਉਹ ਇਹਦੇ ਉਲਟ ਨੇ। ਇਸ 'ਚ ਕੀ ਹੋਣਾਗਾ ਕਿ ਦੇਖੋ, ਬਾਕੀ ਬਿਹਾਰੀ ਕੋਰੀਡੋਰ ਕੋਰੀਡੋਰ ਦੇ ਨਾਂ 'ਤੇ ਜਿਹੜੇ ਪੁਰਾਣੇ ਘਰ ਸੀਗੇ, ਪੁਰਾਣੇ ਮੰਦਰ ਸੀ ਛੋਟੇ ਛੋਟੇ ਮਥੁਰਾ ਦੇ, ਉਹਨਾਂ ਨੂੰ ਤੋੜ ਕੇ ਸੜਕ ਚੌੜੀਕਰਨ ਕੀਤਾ ਜਾਊਗਾ। ਤੇ ਉਹ ਜਿਹੜੇ ਲੋਕ ਹੈਗੇ ਆ ਮਥੁਰਾ ਦੇ ਲੋਕ, ਲੋਕਲ ਲੋਕ, ਉਹ ਇਹਦੇ ਉਲਟ ਹੈਗੇ ਆ। ਉਹ ਕਹਿੰਦੇ ਕਿ ਇਹ ਮਥੁਰਾ ਸ਼ਹਿਰ ਦੇ ਅੰਦਰ ਮਤਲਬ ਰੋਡ ਚੌੜੇ ਕਰਕੇ ਤੁਸੀਂ ਗੱਡੀਆਂ ਕਿਉਂ ਘੁਮਾਉਣੀਆਂ ਨੇ? ਇੱਥੋਂ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਗਲੀਆਂ ਸੀ, ਇਹਨਾਂ ਦੀ ਇੱਕ ਆਪਣੀ ਖੂਬਸੂਰਤੀ ਸੀ, ਇੱਕ ਇਤਿਹਾਸਿਕ ਮਹੱਤਵ ਵੀ ਸੀ। ਜਿਹੜੇ ਘਰ, ਜਿਹੜੇ ਮੰਦਰ ਹਜ਼ਾਰ ਹਜ਼ਾਰ ਸਾਲ ਪੁਰਾਣੇ ਸੀ, ਸੱਤ ਸੌ ਅੱਠ ਸੌ ਸਾਲ ਪੁਰਾਣੇ ਸੀ, ਉਹਨਾਂ ਨੂੰ ਤੋੜ ਕੇ ਤੁਸੀਂ ਸੜਕਾਂ ਚੌੜੀ ਕਰਨ ਦੇ ਨਾਂ 'ਤੇ ਉਹਨਾਂ ਨੂੰ ਤੋੜ ਦੋਗੇ ਤਾਂ ਕਿ ਇੱਥੋਂ ਤੱਕ ਵੀ ਆਈ ਪੀ ਗੱਡੀਆਂ ਆਉਣ, ਇਹਦਾ ਕੋਈ ਮਤਲਬ ਬਣਦਾ ਨਹੀਂ ਅਤੇ ਇੱਕ ਸ਼ਹਿਰ ਦੀ ਜਿਹੜਾ ਹਿਸਟੋਰੀਕਲ ਜਿਹੜੀ ਸੈਂਸ ਹੈ ਉਹ ਵੀ ਘੱਟ ਹੋਊਗੀ। ਅਤੇ ਇਹ ਗੱਲਾਂ ਬੇਸਿਕਲੀ ਮਥੁਰਾ ਵਾਸੀਆਂ ਵੱਲੋਂ ਕਹੀ ਕਹੀਆਂ ਜਾ ਰਹੀਆਂ ਨੇ। ਹੇਮਾ ਮਾਲਿਨੀ ਗਈ ਸੀਗੀ ਜੀ ਉੱਥੇ ਮਥੁਰਾ ਦੇ ਵਿੱਚ, ਉਹਨਾਂ ਦੇ ਜਿਹੜੇ ਨਾਲ ਮੇਕਅਪ ਵਗੈਰਾ ਵਾਲੇ ਸੀਗੇ, ਜਿਵੇਂ ਉਹਨਾਂ ਦੀ ਹੇਅਰ ਡਰੈਸਰ ਵਗੈਰਾ ਸੀ, ਉਹਨੂੰ ਉਹਨੂੰ ਵੀ ਆਪਾਂ ਕਹਿ ਲਈਏ ਕਿ ਲੋਕਾਂ ਨੇ ਜਦੋਂ ਘੇਰਾ ਕੀਤਾ ਅਤੇ ਉਹਨਾਂ ਦੇ ਜਿਹੜੇ ਮੇਕਅਪ ਵਾਲੀ ਕੁੜੀਆਂ ਸੀ ਉਹਨਾਂ ਨੂੰ ਵੀ ਸੱਟਾਂ ਵੱਜੀਆਂ ਅਤੇ ਉਹਦੇ ਬਾਅਦ ਹੇਮਾ ਮਾਲਿਨੀ ਗੁੱਸਾ ਵੀ ਹੋਈ ਲੋਕਾਂ ਨਾਲ, ਪਰ ਉਹਦੇ ਨਾਲ ਕੀ ਫਰਕ ਪੈਂਦਾ? ਉੱਥੇ ਕੋਈ ਡਰਾਮੇ ਕਰਨ ਥੋੜ੍ਹੀ ਨਾ ਗਈ ਹੋਈ ਸੀ ਹੇਮਾ ਮਾਲਿਨੀ, ਲੋਕਾਂ ਦੀ ਗੱਲ ਸੁਣਨੀ ਚਾਹੀਦੀ ਸੀਗੀ। ਪਰ ਉਸ ਤੋਂ ਬਾਅਦ ਹੇਮਾ ਮਾਲਿਨੀ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਮੇਰੇ ਜਿਹੜੇ ਹੇਅਰ ਡਰੈਸਰ ਵਗੈਰਾ ਸੀਗੇ, ਮੇਰੇ ਮੇਕਅਪ ਮੇਕਅਪ ਵਾਲੇ ਸੀਗੇ, ਉਹਦੇ ਨਾਲ ਉਹਨਾਂ ਨਾਲ ਗਲਤ ਹੋਇਆ ਗਾ। ਮੈਂ ਗਲਤ ਕੀ ਹੋਇਆ ਯਾਰ? ਤੁਸੀਂ ਤੁਹਾਡੇ ਤੁਸੀਂ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰ ਰਹੇ ਹੋ। ਲੋਕ ਤਾਂ ਤੁਹਾਡੇ ਕੋਲ ਤੁਹਾਡਾ ਵਿਰੋਧ ਕਰਨ ਆਉਣਗੇ, ਜੇ ਤੁਹਾਡੇ ਆਲੇ ਦੁਆਲੇ ਜੇ ਕੋਈ ਖੜ੍ਹੇ ਹੋਣਗੇ, ਕੀ ਪਤਾ ਉਹ ਤੁਹਾਡੇ ਸਿਕਿਉਰਿਟੀ ਗਾਰਡ ਹੋਣ ਜਾਂ ਫਿਰ ਤੁਹਾਡੇ ਮੇਕਅਪ ਵਾਲੇ ਹੋਣ, ਕਿਉਂਕਿ ਤੁਸੀਂ ਤਾਂ ਐਕਟਰ ਵੀ ਹੋ, ਅਤੇ ਫਿਰ ਉਹਨਾਂ ਉਹਨਾਂ 'ਤੇ ਮਾੜੀ ਮੋਟੀ ਸੱਟ ਤਾਂ ਵੱਜੂਗੀ, ਖਿੱਚ ਖਿੱਚ ਤਾਂ ਹੋਊਗੀ। ਕਿਹਾ ਕਿ ਮੇਰੇ ਜਿਹੜੇ ਹੇਅਰ ਡਰੈਸਰ ਸੀਗੇ ਅਤੇ ਮੇਰੇ ਮੇਕਅਪ ਵਾਲੇ ਸੀ, ਉਹਨਾਂ ਦੇ ਬਾਲ ਤੱਕ ਖਿੱਚੇ ਇਹਨਾਂ ਨੇ ਲੋਕਾਂ ਨੇ, ਅਤੇ ਇਹ ਗੱਲਾਂ ਇਸ ਕਿਸਮ ਦੀਆਂ ਗੱਲਾਂ ਵੀ ਆਖ ਰਹੇ ਨੇ, ਪਰ ਉਹਦੇ ਨਾਲ ਕੀ ਫਰਕ ਪੈਂਦਾ ਹੈਗਾ? ਲੋਕ ਤਾਂ ਦੇਖੋ ਜਿਹੜਾ ਉਸ ਕੋ ਪੂਰਾ ਕੋਰੀਡੋਰ ਹੈ ਉਹਦਾ ਵਿਰੋਧ ਕਰ ਰਹੇ ਨੇ। ਇਸ ਕਿਸਮ ਦਾ ਕੋਰੀਡੋਰ ਵਾਰਾਣਸੀ ਦੇ ਵਿੱਚ, ਬਨਾਰਸ ਦੇ ਵਿੱਚ ਵੀ ਨਰਿੰਦਰ ਮੋਦੀ ਨੇ ਬਣਾਇਆ ਸੀਗਾ। ਉਹਨੂੰ ਉਹਨਾਂ ਨੇ ਕਾਸ਼ੀ ਵਿਸ਼ਵਨਾਥ ਕੋਰੀਡੋਰ ਦਾ ਨਾਂ ਦਿੱਤਾ ਸੀਗਾ। ਜਿਹੜਾ ਬਨਾਰਸ ਦੀ ਪੁਰਾਣੀ ਪੁਰਾਣਾ ਸ਼ਹਿਰ ਸੀ ਬਨਾਰਸ, ਉਹਦੇ ਸਾਰੇ ਜਿਹੜੇ ਘਰ ਸੀਗੇ ਪੁਰਾਣੇ ਪੁਰਾਣੇ ਛੋਟੇ ਛੋਟੇ ਮੰਦਰ ਸੀ, ਉਹ ਢਾਹ ਤੇ ਸੀਗੇ ਅਤੇ ਸੜਕਾਂ ਚੌੜੀਆਂ ਕਰ ਦਿੱਤੀਆਂ ਸੀਗੀਆਂ ਅਤੇ ਉੱਥੇ ਸਿਰਫ ਇੱਕ ਮੰਦਰ ਤੱਕ ਉਹ ਰੱਖਿਆ ਸੀਗਾ, ਜਿਹੜਾ ਵੱਡਾ ਮੰਦਰ ਸੀ ਉਹਨੂੰ ਰੱਖਿਆ, ਬਾਕੀ ਸਾਰਿਆਂ ਨੂੰ ਢਾਹ ਤਾ ਅਤੇ ਸੜਕਾਂ ਚੌੜੀਆਂ ਕਰਤੀਆਂ ਤਾਂ ਕਿ ਜਿਹੜੇ ਵੀ ਆਈ ਪੀਜ਼ ਵਗੈਰਾ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਸਿੱਧੀਆਂ ਮੰਦਰ ਤੱਕ ਅੰਦਰ ਜਾਣ। ਹੁਣ ਮੈਨੂੰ ਮਤਲਬ ਸ਼ਹਿਰਾਂ, ਇਹ ਪੁਰਾਣੇ ਸ਼ਹਿਰ ਨੇ, ਇਹਨਾਂ ਦਾ ਇਹਨਾਂ 'ਚ ਘੁੰਮਣ ਫਿਰਨ ਦਾ ਵਾਹਵਾ ਮਤਲਬ ਇਹ ਰਿਹਾ ਹੈਗਾ, ਐਕਸਪੀਰੀਅੰਸ ਰਿਹਾ ਹੈਗਾ। ਮੈਂ ਸਾਰੇ ਸ਼ਹਿਰਾਂ 'ਚ ਫਿਰਾਂਗਾ ਫਿਰਿਆਂਗਾ। ਜਿਹੜੇ ਸ਼ਹਿਰ ਪੁਰਾਣੇ ਨੇ ਯਾਰ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਸਾਲ ਪੁਰਾਣੇ ਸ਼ਹਿਰ ਨੇ, ਜਿਨ੍ਹਾਂ ਦੀ ਆਪਣੇ ਇੱਕ ਆਪਾਂ ਕਹਿ ਲਈਏ ਕਿ ਹਿਸਟੋਰੀਕਲ ਪਿਛੋਕੜ ਹੈਗਾ, ਜਿਹੜੇ ਪੁ- ਪੁਰਾਣੇ ਗਲੀਆਂ ਨੇ, ਹੁਣ ਤੁਸੀਂ ਉਹਨਾਂ ਨੂੰ ਤੰਗ ਨੇ ਇਸ ਕਰਕੇ ਢਾਹ ਦੋਗੇ ਕਿਉਂਕਿ ਉੱਥੇ ਵੀ ਆਈ ਪੀਜ਼ ਦੀ ਗੱਡੀ ਨਹੀਂ ਲੱਗਦੀ, ਉਹ ਕੋਈ ਮਤਲਬ ਥੋੜ੍ਹੀ ਨਾ ਬਣਦਾ। ਉਹਨਾਂ ਦਾ ਆਪਣਾ ਇੱਕ ਹਿਸਟੋਰੀਕਲ ਪਿਛੋਕੜ ਬਣਦਾ ਗਾ। ਅਤੇ ਗੱਡੀਆਂ ਮਤਲਬ ਤੁਸੀਂ ਇਹ ਥੋੜ੍ਹੀ ਨਾ ਕਿ ਜਮ੍ਹਾਂ ਸਿਰ 'ਤੇ ਚੜ੍ਹਾਉਂਗੇ, ਸ਼ਹਿਰ ਦੇ ਬਾਹਰ ਉਹਨਾਂ ਦੀ ਪਾਰਕਿੰਗ ਲਾ ਦਿਓ। ਉਹਨਾਂ ਗਲੀਆਂ 'ਚ ਪੈਦਲ ਫਿਰਨ ਦਾ ਵੀ ਇੱਕ ਆਪਣਾ ਆਨੰਦ ਹੈ ਨਾ। ਤੁਸੀਂ ਪੁਰਾਣੇ ਸ਼ਹਿਰਾਂ 'ਚ ਜਦੋਂ ਪੈਦਲ ਫਿਰਦੇ ਹੋ ਤੰਗ ਗਲੀਆਂ ਦੇ ਵਿੱਚ, ਉਹਦਾ ਇੱਕ ਆਪਣਾ ਅਲੱਗ ਤੋਂ ਮ- ਮਜ਼ਾ ਆਉਂਦਾ ਗਾ। ਤੁਹਾਨੂੰ ਲੱਗਦਾ ਗਾ ਦੇਖੋ ਅਸੀਂ ਕਿੰਨੇ ਪੁਰਾਣੇ ਸ਼ਹਿਰਾਂ 'ਚ ਫਿਰ ਰਹੇ ਹਾਂ। ਅਤੇ ਇਹ ਮੈਨੂੰ ਲੱਗਦਾ ਗਾ ਕਿ ਜਿਹੜੇ ਮਥੁਰਾ ਦੇ ਲੋਕ ਨੇ ਉਹ ਵਿਰੋਧ ਤਾਂ ਚੰਗਾ ਹੀ ਕਰ ਰਹੇ ਨੇ, ਠੀਕ ਹੀ ਕਰ ਰਹੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਟਲੂਗੀ, ਕਿਉਂਕਿ ਵਿਰੋਧ ਤਾਂ ਬਨਾਰਸ ਦੇ ਵਿੱਚ ਵੀ ਹੋਇਆ ਸੀ, ਪਰ ਇਹਨਾਂ ਨੇ ਉਹ ਸਾਰੇ ਜਿਹੜੇ ਬਨਾਰਸ ਦੇ ਪੰਡੇ ਸੀਗੇ, ਬਾਹਮਣ ਸੀਗੇ, ਸਾਰਿਆਂ ਨੂੰ ਖੂੰਜੇ ਲਾਈਨ ਲਾ ਕੇ ਉਹਨਾਂ ਨੇ ਨਰਿੰਦਰ ਮੋਦੀ ਹੋਰਾਂ ਨੇ ਉੱਥੇ ਕੋਰੀਡੋਰ ਬਣਾਇਆ ਸੀ, ਉਹਨਾਂ ਦੇ ਮੰਦਰ ਘਰ ਤੋੜੇ ਤੇ ਚੌੜੀਕਰਨ ਕੀਤੀ ਸੀ ਸੜਕਾਂ ਦੀ ਉੱਥੇ। ਮੈਨੂੰ ਲੱਗਦਾ ਗਾ ਕਿ ਇੱਥੇ ਵੀ ਮਥੁਰਾ ਦੇ ਵਿੱਚ ਇਹ ਜਿਹੜੇ ਗੋਸਵਾਮੀ ਅਤੇ ਬਾਹਮਣ ਹੈਗੇ ਆ ਜਿਹੜੇ ਵਿਰੋਧ ਕਰਦੇ ਨੇ, ਪੁਜਾਰੀ ਵਗੈਰਾ ਪੰਡੇ, ਇਹਨਾਂ ਨੂੰ ਇਹ ਖੁੰਝੇ ਲਾਈਨ ਲਾ ਦੇਣਗੇ। ਇਹਨਾਂ ਦੇ ਇੱਕ ਦੋ ਵਾਰ ਪੁਲਿਸ ਤੋਂ ਇਹਨਾਂ ਤੇ ਡੰਡੇ ਮਰਾ ਦੇਣਗੇ, ਬਾਅਦ 'ਚ ਫਿਰ ਇਹ ਸਾਰੇ ਜਿਹੜਾ ਹੁਣ ਰੌਲਾ ਪਾ ਰਹੇ ਨੇ ਚੁੱਪਚਾਪ ਬਹਿ ਜਾਣਗੇ ਤੇ ਬਾਅਦ 'ਚ ਸੜਕਾਂ ਨੂੰ ਚੌੜੀਆਂ ਕਰ ਦੇਣਗੇ। ਧੱਕਾ ਕਰਨਗੇ ਬੇਸਿਕਲੀ ਤਾਂ ਲੋਕਾਂ ਨਾਲ।
ਜੀ, ਇਹ ਵਿਕਾਸ ਦੇ ਨਾਂ ਤੇ ਪਹਿਲਾਂ ਵੀ ਇਹੀ ਕੁਝ ਹੁੰਦਾ ਆਇਆ ਹੈ। ਆਮ ਲੋਕਾਂ ਦਾ ਦੀ ਰਾਏ ਕਿਤੇ ਵੀ ਮਾਇਨੇ ਨਹੀਂ ਰੱਖਦੀ। ਜਿੱਥੇ ਵੀ ਇਹਨਾਂ ਨੂੰ ਲੱਗਦਾ ਕਿ ਅਸੀਂ ਆਹ ਚੀਜ਼ ਕਰਨੀ ਹੈ, ਤਾਂ ਉਸ ਤੋਂ ਬਾਅਦ ਉਹ ਫਿਰ ਉੱਥੋਂ ਦੇ ਵਸਨੀਕਾਂ ਦੀ ਰਾਏ ਕਦੀ ਵੀ ਮੈਟਰ ਨਹੀਂ ਕੀਤੀ। ਉਸ ਨੂੰ ਡੰਡੇ ਦੇ ਨਾਲ ਜਿਵੇਂ ਵੀ ਹੋ ਸਕਦਾ ਹੈ ਉਹਨਾਂ ਨੂੰ ਚੁੱਪ ਕਰਾਉਣ ਦੀ, ਉਹਨਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਪਰ ਅੱਗੇ ਚੱਲੀਏ ਜੀ, ਪਹਿਲਾਂ ਤਾਂ ਇਹ ਦੱਸਿਓ ਵੀ ਕਿਹੜੀ ਸਟੇਟ ਹੈ ਜਿਹੜੀ ਹਾਲੇ ਤੱਕ ਬਚੀ ਹੋਈ ਹੈ ਕਰੋਨਾ ਦੇ ਨਵੇਂ ਵੇਰੀਐਂਟ ਦੇ ਪ੍ਰਕੋਪ ਤੋਂ, ਕਿਉਂਕਿ ਸਤਾਈ ਸਟੇਟਾਂ ਦੇ ਵਿੱਚ ਤਾਂ ਕਹਿੰਦੇ ਪਹੁੰਚ ਗਿਆ ਇਹ ਕਰੋਨਾ ਤੇ ਚਾਰ ਹਜ਼ਾਰ ਤੋਂ ਉੱਪਰ ਮਾਮਲੇ ਨੇ ਇਸ ਟਾਈਮ।
ਦੇਖੋ, ਸਤਾਈ ਸਟੇਟਾਂ 'ਚ ਕਰੋਨਾ ਫੈਲ ਚੁੱਕਿਆ ਗਾ ਹੁਣ। ਮੈਨੂੰ ਤਾਂ ਇਹ ਲੱਗਦਾ ਗਾ ਜਿਹੜਾ ਆਪਾਂ ਹੁਣ ਬੁਲੇਟਿਨ ਕਰ ਰਹੇ ਹਾਂ ਉਦੋਂ ਤੱਕ ਤਾਂ ਕਿਸੇ ਵੀ ਆਪਾਂ ਕਹਿ ਲਈਏ ਕਿ ਰਾਜ ਦੇ ਵਿੱਚ ਇਹ ਇਹ ਨਹੀਂ ਬਚਿਆ ਹੋਊਗਾ ਕਿ ਕੋਈ ਬਚਿਆ ਹੋਊਗਾ। ਤਕਰੀਬਨ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜੇ ਐਕਟਿਵ ਕੇਸ ਨੇ ਉਹਨਾਂ ਦੀ ਵੀ ਵਧੋ ਉਹਨਾਂ ਉਹਨਾਂ 'ਚ ਵੀ ਵਾਧਾ ਹੋਇਆ ਗਾ। ਇਹ ਮੰਨਿਆ ਜਾ ਰਿਹਾ ਗਾ ਕਿ ਜਿਹੜੇ ਹੁਣ ਜਿਹੜੀ ਡੈਥਸ ਹੋ ਰਹੀਆਂ ਨੇ ਉਹਨਾਂ 'ਚ ਅੱਜ ਦਸ ਦਸ ਮੌਤਾਂ ਹੋਈਆਂ ਨੇ ਅਤੇ ਸਭ ਤੋਂ ਜੇ ਆਪਾਂ ਗੱਲ ਕਰੀਏ ਸਭ ਤੋਂ ਜ਼ਿਆਦਾ ਇਫੈਕਟਿਵ ਅਫੈਕਟਿਡ ਜਿਹੜਾ ਸੂਬਾ ਹੈਗਾ ਉਹ ਕੇਰਲ ਹੈਗਾ ਅਤੇ ਜਿਹੜਾ ਤਰਤਾਲੀ ਚੁਤਾਲੀ ਸੌ ਦੇ ਨੇੜੇ ਤੇੜੇ ਕੇਸ ਹੋ ਚੁੱਕੇ ਨੇ ਜੀ। ਪਹਿਲਾਂ ਜਿਹੜੇ ਜਿਵੇਂ ਹਰਿਆਣੇ ਦੇ ਵਿੱਚ ਗੁੜਗਾਂਵ ਫਰੀਦਾਬਾਦ ਚੱਲਿਆ ਹੋਇਆ ਸੀ ਕੰਮ ਕਰੋਨਾ ਦਾ, ਹੁਣ ਗੁੜਗਾਂਵ ਫਰੀਦਾਬਾਦ ਦੇ ਨਾਲ ਦਿੱਲੀ ਬਾਰਡਰ ਦੇ ਨਾਲ ਇੱਕ ਝੱਜਰ ਜ਼ਿਲ੍ਹਾ ਵੀ ਲੱਗਦਾ ਹੈਗਾ ਜਿੱਥੇ ਟਿੱਕਰੀ ਬਾਰਡਰ ਪੈਂਦਾ ਸੀਗਾ, ਉੱਥੇ ਵੀ ਪੰਜ ਸੱਤ ਕੇਸ ਆਏ ਨੇ ਜੀ। ਅਤੇ ਬਨਾਰਸ ਦੇ ਵਿੱਚ ਵੀ ਫੈਲ ਚੁੱਕਿਆ ਹੈਗਾ ਜੀ, ਰਾਜਸਥਾਨ ਦੇ ਵਿੱਚ ਵੀ ਲਗਾਤਾਰ ਫੈਲ ਰਿਹਾ ਹੈਗਾ, ਪੰਜਾਬ ਦੇ ਵਿੱਚ ਵੀ ਕੇਸ ਕਈ ਆਏ ਸੀਗੇ, ਪੰਜ ਛੇ ਕੇਸ ਆਏ ਸੀਗੇ, ਉਹਨਾਂ 'ਚ ਦੋ ਪੀ ਜੀ ਆਈ ਚੰਡੀਗੜ੍ਹ 'ਚ ਹੈਗੇ ਆ, ਉਹ ਆਬਜ਼ਰਵੇਸ਼ਨ 'ਚ ਨੇ, ਦੇਖਦੇ ਹਾਂ ਉਹਨਾਂ 'ਚ ਕੀ ਬਣਦਾ ਗਾ। ਅਤੇ ਇਹ ਹਜੇ ਤੱਕ ਮੈਨੂੰ ਲੱਗਦਾ ਗਾ ਕਿ ਅਪਡੇਟ ਆ। ਮੋਟੀ ਮੋਟੀ ਮੋਕ ਡਰਿਲ ਵਗੈਰਾ ਕੀਤੀਆਂ ਜਾਣੀ ਜਾ ਰਹੀਆਂ ਨੇ। ਹਿਮਾਚਲ ਪ੍ਰਦੇਸ਼ 'ਚ ਜਿਹੜਾ ਮਾਸਕ ਹੈ ਉਹਨੂੰ ਕੰਪਲਸਰੀ ਕਰ ਦਿੱਤਾ ਗਿਆ ਹੈਗਾ ਅਤੇ ਚੁਤਾਲੀ ਡੈਥਸ ਅਜੇ ਤੱਕ ਦੇਖਣ ਨੂੰ ਮਿਲ ਰਹੀਆਂ ਨੇ ਅਤੇ ਸਭ ਤੋਂ ਜ਼ਿਆਦਾ ਜਿਹੜੇ ਕੇਸ ਨੇ ਉਹ ਕੇਰਲਾ, ਗੁਜਰਾਤ, ਮਹਾਰਾਸ਼ਟਰ ਦੇ ਵਿੱਚ ਹੀ ਨੇ ਜੀ ਹਜੇ ਤੱਕ। ਪੰਜਾਬ ਦੀ ਉਸ ਹਿਸਾਬ ਨਾਲ ਬਚਤ ਹੈ, ਪਰ ਹਰਿਆਣੇ 'ਚ ਹੌਲੀ ਹੌਲੀ ਇਹ ਫੈਲ ਰਿਹਾ ਗਾ। ਪੰਜਾਬ 'ਚ ਜਿਵੇਂ ਮੈਂ ਦੱਸ ਰਿਹਾ ਸੀ ਛੇ ਕੇਸ ਵਧੇ ਸੀਗੇ ਅਤੇ ਹੁਣ ਟੋਟਲ ਬਾਰਾਂ ਕੇਸ ਹੋ ਗਏ ਹੈਗੇ ਆ ਪੰਜਾਬ ਦੇ ਵਿੱਚ।
ਜੀ।
ਹਾਂਜੀ।
ਜੀ, ਸੋ ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਮੌਸਮ ਦਾ ਕੀ ਹਾਲ ਹੈ ਜੀ, ਇਸ ਤੇ ਪਾਇਓ ਜਰਾ ਚਾਨਣਾ।
ਦੇਖੋ, ਮੌਸਮ ਪੰਜਾਬ ਦੇ ਵਿੱਚ ਅੱਜ ਤਾਂ ਠੀਕ ਸੀਗਾ, ਮਤਲਬ ਜਿਵੇਂ ਟੈਂਪਰੇਚਰ ਵੀ ਡਾਊਨ ਹੋਇਆ ਗਾ ਅਤੇ ਉੱਦਾਂ ਸਭ ਤੋਂ ਜਿਹੜਾ ਗਰਮ ਰਿਹਾ ਹੈਗਾ ਉਹ ਤਾਂ ਸਮਰਾਲਾ ਰਿਹਾ ਹੈਗਾ ਅਤੇ ਬਾਕੀ ਜਿਵੇਂ ਮਾਲਵੇ ਦੇ ਵਿੱਚ ਵੀ ਠੀਕ ਸੀਗਾ। ਅਤੇ ਅੱਜ ਤਕਰੀਬਨ ਦਸ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਵਰਖਾ ਹੋਈ ਹੈ ਜੀ। ਮੈਂ ਅੱਜ ਫਾਜ਼ਿਲਕਾ, ਜਲਾਲਾਬਾਦ ਦੇ ਵਿੱਚ ਸੀਗਾ ਅਤੇ ਇੱਥੇ ਤਾਂ ਜੀ ਬਾਰਿਸ਼ ਹੋਈ ਹੈ ਅਤੇ ਹੋਰ ਵੀ ਮਾਲਵੇ ਦੇ ਵੀ ਕਈ ਥਾਵਾਂ 'ਤੇ ਪੁੱਛਿਆ ਸੀਗਾ। ਟੈਂਪਰੇਚਰ ਸਾਰੇ ਕਿਤੇ ਚਾਲੀ ਡਿਗਰੀ ਤੋਂ ਥੱਲੇ ਰਿਹਾ ਹੈਗਾ ਜੀ। ਸਭ ਤੋਂ ਜ਼ਿਆਦਾ ਟੈਂਪਰੇਚਰ ਸਮਰਾਲੇ ਦੇ ਵਿੱਚ ਹੈ ਅਤੇ ਅੱਗੇ ਵੀ ਕੱਲ੍ਹ ਵੀ ਕਈ ਥਾਵਾਂ 'ਤੇ ਮੀਂਹ ਪੈ ਸਕਦਾ ਗਾ, ਮੀਂਹ ਪੈਣ ਦੇ ਅਪਡੇਟ ਨੇ ਜੀ। ਇਹ ਮੋਟਾ ਮੋਟਾ ਆਪਾਂ ਕਹਿ ਸਕਦੇ ਹਾਂ ਕਿ ਅਪਡੇਟ ਹੈ। ਬਾਰਾਂ ਜ਼ਿਲ੍ਹਿਆਂ ਦੇ ਵਿੱਚ ਹਨੇਰੀ ਦਾ ਵੀ ਅਪਡੇਟ ਹੈ ਅਤੇ ਜੇ ਮੈਂ ਇਹਦੇ ਇਲਾਵਾ ਕੋਈ ਗੱਲ ਕਰਨੀ ਹੋਵੇ ਕਿ ਤੇ ਮਤਲਬ ਕਿਉਂਕਿ ਝੋਨੇ ਦਾ ਸੀਜ਼ਨ ਹੈਗਾ ਅਤੇ ਬ ਵਰਖਾ ਜੇ ਇਸ ਟਾਈਮ ਹੋਊਗੀ ਤਾਂ ਫਿਰ ਵਧੀਆ ਹੀ ਹੈ, ਮਤਲਬ ਲੋਕ ਕਿਸਾਨਾਂ ਨੂੰ ਪਾਣੀ ਮੋਟਰਾਂ ਦਾ ਦੇਣ ਦੀ ਲੋੜ ਨਹੀਂ ਪਊਗੀ ਜੀ। ਅਤੇ ਜਿਵੇਂ ਮਾਲਵੇ ਦਾ ਜਿਵੇਂ ਮੁਕਤਸਰ, ਫਾਜ਼ਿਲਕਾ, ਮਾਨਸਾ, ਇਹ ਵੀ ਕਿਤੇ ਨਾ ਕਿਤੇ ਇੱਦਾਂ ਦੇ ਜ਼ਿਲ੍ਹੇ ਜ਼ਿਲ੍ਹੇ ਰਹੇ ਜਿਹੜੇ ਜਿੱਥੇ ਚਾਲੀ ਡਿਗਰੀ ਤੋਂ ਘੱਟ, ਅਠੱਤੀ ਡਿਗਰੀ ਤੋਂ ਵੀ ਘੱਟ ਸੀਗਾ ਟੈਂਪਰੇਚਰ ਅਤੇ ਹਲਕੀ ਹਲਕੀ ਵਰਖਾ ਵੀ ਇੱਥੇ ਦੇਖਣ ਨੂੰ ਮਿਲੀ ਹੈ। ਚੰਡੀਗੜ੍ਹ ਦਾ ਟੈਂਪਰੇਚਰ ਜੀ ਛੱਤੀ ਡਿਗਰੀ ਸੀਗਾ ਅਤੇ ਸਾਰੇ ਕਿਤੇ ਹੀ ਜਿਹੜਾ ਟੈਂਪਰੇਚਰ ਉਹ ਗਿਰਿਆ ਗਾ ਜੀ, ਡਿੱਗਿਆ ਗਾ। ਅੰਮ੍ਰਿਤਸਰ ਦਾ ਟੈਂਪਰੇਚਰ ਵੀ ਚੌਂਤੀ ਡਿਗਰੀ ਦੇ ਨੇੜੇ ਤੇੜੇ ਸੀਗਾ, ਯਾਨੀ ਕਿ ਕੁੱਲ ਮਿਲਾ ਕੇ ਪੰਜਾਬ ਦਾ ਜਿਹੜਾ ਮੌਸਮ ਰਿਹਾ ਹੈਗਾ ਉਹ ਅੱਜ ਸਮੂਥ ਸੀਗਾ, ਠੀਕ ਸੀਗਾ, ਲੋਕਾਂ ਨੂੰ ਇੰਨੀ ਗਰਮੀ ਨਹੀਂ ਲੱਗ ਰਹੀ ਸੀ। ਕਈ ਥਾਵਾਂ 'ਤੇ ਹਲਕੀ ਫੁਲਕੀ ਜਿਹੜੇ ਫੁਹਾਰਾਂ ਪਈਆਂ ਨੇ, ਬਾਰਿਸ਼ ਹੋਈ ਹੈ, ਮੀਂਹ ਪਿਆ ਗਾ, ਉਹਦਾ ਫਾਇਦਾ ਵੀ ਕਿਸਾਨਾਂ ਨੂੰ ਹੋਇਆ ਗਾ।
ਜੀ, ਸੋ ਅੰਤ ਦੇ ਵਿੱਚ ਖਬਰ ਤੇ ਪਾਇਓ ਚਾਨਣਾ। ਬੇਹੱਦ ਸੰਗੀਨ ਗੱਲ ਹੈ ਕਿ ਲਗਾਤਾਰ ਵੱਖ-ਵੱਖ ਗ੍ਰਿਫਤਾਰੀਆਂ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਮਾਮਲੇ ਦੇ ਵਿੱਚ ਬੀਤੇ ਦਿਨੀ ਹੋਈਆਂ ਸੀ, ਜਿਸ ਦੇ ਵਿੱਚ ਹਰਿਆਣਾ ਦੀ ਇੱਕ ਯੂਟਿਊਬਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਕੁਝ ਗ੍ਰਿਫਤਾਰੀਆਂ ਹੋਰ ਸੀ। ਹੁਣ ਪੰਜਾਬ ਤੋਂ ਕਹਿੰਦੇ ਇੱਕ ਹੋਰ ਗ੍ਰਿਫਤਾਰੀ ਹੋਈ ਹੈ ਤੇ ਉਹ ਵੀ ਇੱਕ ਯੂਟਿਊਬਰ ਮੁੰਡਾ ਹੈ ਜਸਵੀਰ ਸਿੰਘ। ਇਸ ਦਾ ਦੱਸਿਓ,
ਹਾਂਜੀ, ਇਹ
ਇਹੋ ਇਲਜ਼ਾਮ ਦਰਜ ਕੀਤੇ ਗਏ ਨੇ।
ਰੋਪੜ ਦੇ ਮਹਿਲਾ ਪਿੰਡ ਦਾ ਰਹਿਣ ਵਾਲਾ ਹੈਗਾ ਜੀ ਜਸਵੀਰ ਸਿੰਘ ਅਤੇ ਇਹ ਵੀ ਜਾਨ ਮਹਿਲ ਦੇ ਨਾਂ 'ਤੇ YouTube channel ਚਲਾਉਂਦਾ ਹੈਗਾ, ਦਸ ਲੱਖ ਤੋਂ ਵੱਧ ਸਬਸਕ੍ਰਾਈਬਰ ਨੇ ਅਤੇ ਇਹ ਇਹ ਵੀ ਤਿੰਨ ਵਾਰ ਪਾਕਿਸਤਾਨ ਜਾ ਚੁੱਕਿਆ ਗਾ। ਹਾਂ, ਅਤੇ ਇਹਨੂੰ ਵੀ ਜਿਹੜੀ ਪੰਜਾਬ ਪੁਲਿਸ ਹੈ ਅੱਜ ਉਹਨੇ ਤਿੰਨ ਦਿਨਾਂ ਵਾਸਤੇ ਰਿਮਾਂਡ 'ਤੇ ਭੇਜਿਆ ਗਿਆ। ਜਿਹੜਾ ਜੋਤੀ ਮਲਹੋਤਰਾ 'ਤੇ ਕੇਸ ਲਾਏ ਸੀਗੇ ਉਹ ਵੀ ਉਹ ਵੀ ਇਸੇ 'ਤੇ ਲਾਏ ਗਏ ਨੇ। ਸ਼ਾਕਿਰ ਉਰਫ ਜੱਟ ਰੰਧਾਵਾ ਸੀਗਾ, ਉਹਨੂੰ ਇਹ ਮੰਨ- ਇਹ ਦੱਸਿਆ ਗਿਆ ਕਿ ਇਹ ਉਹਦੇ ਨਾਲ ਸੰਪਰਕ 'ਚ ਸੀਗਾ ਤੇ ਜਿਹੜੇ ਪਾਕਿਸਤਾਨ ਦੇ ਜਿਹੜੇ ਇਹਦੇ ਤੇ ਵੀ ਇਹ ਆਰੋਪ ਲੱਗਿਆ ਗਾ ਕਿ ਜਿਹੜਾ ਦਾਨਿਸ਼ ਸੀਗਾ ਪਾਕਿਸਤਾਨ ਦੇ ਹਾਈ ਕਮਿਸ਼ਨ ਦਾ, ਉਹਨੇ ਇਹਨਾਂ ਦਾ ਸੰਪਰਕ ਕਰਾਇਆ ਸੀਗਾ। ਅੱਜ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਸਪੈਸ਼ਲ ਸੈੱਲ ਸੀਗੀ, ਸਟੇਟ ਸਪੈਸ਼ਲ ਸੈੱਲ, ਉਹਦੇ ਡੀਐਸਪੀ ਪਵਨ ਸ਼ਰਮਾ ਨੇ ਜਸਵੀਰ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਦੇ ਤੇ ਮੋਹਾਲੀ ਦੇ ਵਿੱਚ ਕੇਸ ਦਰਜ ਕੀਤਾ ਹੈ ਤੇ ਅੱਜ ਕੋਰਟ 'ਚ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ ਤੇ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਹੈਗਾ। ਦੇਖੋ, ਇਹ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਸੀ ਆਪਣੇ ਬੁਲੇਟਿਨਾਂ 'ਚ ਕਿ ਇਹ ਤਾਂ ਪੰਜਾਬ ਅਤੇ ਹਰਿਆਣੇ ਦੇ ਯੂਟਿਊਬਰਾਂ ਦੇ ਪਿੱਛੇ ਪਏ ਹੋਏ ਨੇ ਜਿਹੜੇ ਕਿ ਪਾਕਿਸਤਾਨ ਜਾ ਕੇ ਆਏ ਨੇ, ਕਿਉਂਕਿ ਉਹਨਾਂ ਨੇ ਪਾਕਿਸਤਾਨ ਦੇ ਲੋਕਾਂ ਦੀ ਜ਼ਿੰਦਗੀ ਦਿਖਾਈ ਹੈ। ਜਦੋਂ ਪੰਜਾਬ ਹਰਿਆਣੇ ਦੇ ਇੱਧਰ ਦੇ ਪੰਜਾਬ ਹਰਿਆਣੇ ਦੇ ਲੋਕਾਂ ਨੇ ਪਾਕਿਸਤਾਨ ਦੇ ਲੋਕਾਂ ਦੀ ਜ਼ਿੰਦਗੀ ਦੇਖੀ ਹੈ ਤਾਂ ਉਹਨਾਂ ਨੂੰ ਲੱਗਿਆ ਕਿ ਹਾਂ, ਇਹ ਵੀ ਸਾਡੇ ਵਰਗੇ ਹੀ ਨੇ, ਸਾਡੇ ਵਰਗੀ ਬੋਲੀ ਬੋਲਦੇ ਨੇ, ਸਾਡੇ ਵਾਂਗ ਹੀ ਹੀਰ ਰਾਂਝਾ ਗਾਉਂਦੇ ਨੇ, ਇਹਨਾਂ 'ਚ ਤੇ ਸਾਡੇ 'ਚ ਕੋਈ ਫਰਕ ਹੀ ਨਹੀਂ ਹੈ। ਤੇ ਮੈਨੂੰ ਲੱਗਦਾ ਗਾ ਕਿ ਉਹ ਜਿਹੜੀ ਇੱਕ ਕ੍ਰੋਸ ਬਾਰਡਰ ਆਪਾਂ ਕਹੀਏ ਕਿ ਜਿਹੜੀ ਇੱਕ ਇੱਕ ਦੂਜੇ ਲੋਕਾਂ ਦੀ ਇੱਕ ਦੂਜੇ ਪ੍ਰਤੀ ਜਿਹੜੀ ਮਾੜੀ ਮੋਟੀ ਸਿੰਪਥੀ ਕ੍ਰੀਏਟ ਹੋਈ ਸੀ, ਉਹਦੇ ਤੋਂ ਇਹ ਸ਼ਾਇਦ ਜਿਹੜੇ ਅਲਟਰਾ ਨੈਸ਼ਨਲਿਜ਼ਮ ਵਾਲੇ ਨੇ ਇਹ ਜ਼ਿਆਦਾ ਦੁਖੀ ਸੀਗੇ। ਇਸੇ ਕਰਕੇ ਇਹਨਾਂ ਬਲੌਗਰਸ 'ਤੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਇਹ ਯੂਟਿਊਬਰ ਨੇ ਮੂੰਹ ਚੱਕ ਕੇ ਕਿਤੇ ਵੀ ਤੁਰ ਜਾਂਦੇ ਨੇ, ਇਹ ਡਰਨਗੇ ਅੱਗੇ ਜਾਣ ਤੋਂ, ਯਾਨੀ ਕਿ ਬੇਸਿਕਲੀ ਯੂਟਿਊਬਰਸ ਦੇ ਮਨ ਦਿਲਾਂ ਅੰਦਰ ਇਹ ਡਰ ਪਸਾਰ ਰਹੇ ਨੇ। ਹੋਣਾ ਕੁਛ ਵੀ ਨਹੀਂ। ਮੈਨੂੰ ਲੱਗਦਾ ਗਾ ਕਿ ਜਿਵੇਂ ਇਹਨਾਂ ਨੂੰ ਬਾਅਦ 'ਚ ਕੁਛ ਦਿਨਾਂ ਬਾਅਦ ਇਹਨਾਂ ਨੂੰ ਛੱਡ ਵੀ ਦਿੱਤਾ ਜਾਊਗਾ, ਕੁਛ ਨਹੀਂ ਹੋਣਾ ਅਤੇ ਇਹਨਾਂ ਨੂੰ ਜ਼ਮਾਨਤ ਵਗੈਰਾ ਮਿਲ ਜੂਗੀ। ਇਹ ਜਿਹੜਾ ਨਿਕਲ ਕੇ ਸਾਹਮਣੇ ਆਇਆ ਹੈਗਾ ਕਿ ਜਿਹੜਾ ਜੋਤੀ ਮਲਹੋਤਰਾ ਦੀ ਜਿਹੜੀ ਜੋਤੀ ਮਲਹੋਤਰਾ ਨੂੰ ਜਸਵੀਰ ਸਿੰਘ ਫੋਲੋ ਕਰਦਾ ਸੀਗਾ, ਪੁਲਿਸ ਨੇ ਕਿਹਾ ਕਿ ਇਸ ਕਰਕੇ ਸਾਨੂੰ ਸ਼ੱਕ ਹੋਇਆ, ਜਦੋਂ ਅਸੀਂ ਇਹਨੂੰ ਫੜਿਆ ਤੇ ਇਹਦੇ ਫੋਨ ਦੇ ਵਿੱਚ ਪਾਕਿਸਤਾਨ ਦੇ ਹਾਈ ਕਮਿਸ਼ਨਰ ਹਾਈ ਕਮਿਸ਼ਨ ਜਿਹੜਾ ਪਾਕਿਸਤਾਨ ਦਾ ਹੈਗਾ ਉਹਦੇ ਅਧਿਕਾਰੀਆਂ ਦੇ ਨੰਬਰ ਸੀਗੇ, ਇਸ ਕਰਕੇ ਅਸੀਂ ਇਹਨੂੰ ਗ੍ਰਿਫਤਾਰ ਕਰ ਰਹੇ ਹਾਂ ਕਿਉਂਕਿ ਇਹ ਜਾਸੂਸੀ ਕਰਦਾ ਸੀਗਾ। ਹੁਣ ਜਿਹੜਾ ਬੰਦਾ ਤਿੰਨ ਵਾਰ ਪਾਕਿਸਤਾਨ ਜਾ ਕੇ ਆਇਆ ਹੈਗਾ, ਉਹ ਤਾਂ ਬਈ ਉਹਨੂੰ ਤਾਂ ਵੀਜ਼ੇ ਵੀਜ਼ੇ ਪ੍ਰੋਸੈਸ ਵਾਸਤੇ ਪਾਕਿਸਤਾਨ ਦੇ ਜਿਹੜੇ ਹਾਈ ਕਮਿਸ਼ਨ ਜਿਹੜਾ ਇੱਥੋਂ ਇੱਥੇ ਜਿਹੜਾ ਉਹਨਾਂ ਦਾ ਹੈਗਾ ਉਹਦੇ ਅੰਦਰ ਤਾਂ ਜਾਣਾ ਹੀ ਪਊਗਾ। ਜੇ ਕਿਸੇ ਅਧਿਕਾਰੀ ਦਾ ਨੰਬਰ ਵੀ ਲੈ ਲਿਆ ਫਿਰ ਕਿੱਡੀ ਗੱਲ ਹੋਊਗੀ। ਪਰ ਨਹੀਂ, ਇਹਨਾਂ ਨੂੰ ਤਾਂ ਮਤਲਬ ਪੰਜਾਬ ਹਰਿਆਣੇ ਦੇ ਯੂਟਿਊਬਰਾਂ ਨੂੰ ਬਹੁਤ ਡਰਾਉਣਾ ਹੈਗਾ। ਉਹਨਾਂ 'ਤੇ ਦੇਸ਼ ਵਿਰੋਧੀ ਗਤੀਵਿਧੀਆਂ ਦੇ ਆਰੋਪ ਲਾਏ ਨੇ, ਮਤਲਬ ਇੱਕ ਹਿਸਾਬ ਨਾਲ ਉਹਨਾਂ ਨੂੰ ਤਾਂ ਦੇਸ਼ ਵਿਰੋਧੀ ਬਣਾ ਦਿੱਤਾ ਹੈ। ਤੇ ਲਗਾਤਾਰ ਜਿਹੜੇ ਸੋਸ਼ਲ ਆਪਾਂ ਕਹਿ ਲਈਏ ਕਿ ਗੋਦੀ ਮੀਡੀਆ ਹੈਗਾ, ਉਹ ਤਾਂ ਤੁਹਾਨੂੰ ਪਤਾ ਜਦੋਂ ਪੰਜਾਬ ਜਾਂ ਹਰਿਆਣੇ ਬਾਰੇ ਉਹਨਾਂ ਨੂੰ ਕੁਛ ਮਿਲ ਜਾਂਦਾ ਹੈਗਾ, ਉਸ ਤੋਂ ਬਾਅਦ ਤਾਂ ਉਹ ਲੱਗ ਪੈਂਦੇ ਨੇ ਮਤਲਬ ਉਹਨਾਂ ਦੇ ਉਲਟ ਆਪਾਂ ਕਹਿ ਲਈਏ ਕਿ ਉਹ ਬਣਾਉਣ ਵਾਸਤੇ, ਮਾਹੌਲ ਬਣਾਉਣ ਵਾਸਤੇ ਲੱਗ ਜਾਂਦੇ ਨੇ। ਇਹ ਜਿਹੜਾ ਮੁੰਡਾ ਹੈਗਾ ਤਕਰੀਬਨ ਗਿਆਰਾਂ ਲੱਖ YouTube 'ਤੇ ਸਬਸਕ੍ਰਾਈਬਰ ਨੇ, ਦੋ ਲੱਖ ਇਕਿਆਸੀ ਹਜ਼ਾਰ Facebook 'ਤੇ ਨੇ, Instagram ਦੇ ਵਿੱਚ ਵੀ ਇਹਦੇ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਫੋਲੋਅਰ ਨੇ। ਇਸ ਤੋਂ ਇਲਾਵਾ ਪਹਿਲਾਂ ਵੀ ਪੰਜਾਬ ਤੋਂ ਅੱਠ ਲੋਕਾਂ ਨੂੰ ਇਹ ਖੂਫੀਆ ਏਜੰਟ ਕਹਿ ਕੇ, ਜਾਸੂਸ ਕਹਿ ਕੇ ਗ੍ਰਿਫਤਾਰ ਕਰ ਚੁੱਕੇ ਨੇ। ਇਹਨਾਂ ਤੋਂ ਪਹਿਲਾਂ ਵੀ ਜਿਹੜਾ ਉਹ ਤਰਨ ਤਾਰਨ ਦੇ ਲਵੇ ਦਾ ਮੁੰਡਾ ਫੜਿਆ ਸੀਗਾ, ਉਹ ਉਹਨੂੰ ਫੜਿਆ ਸੀ। ਉਨੱਤੀ ਅਪ੍ਰੈਲ ਨੂੰ ਬਠਿੰਡੇ ਤੋਂ ਇੱਕ ਟੇਲਰ ਨੂੰ ਫੜਿਆ ਸੀਗਾ। ਅੰਮ੍ਰਿਤਸਰ ਤੋਂ ਵੀ ਚਾਰ ਮਈ ਨੂੰ ਦੋ ਪਲਕ ਸ਼ੇਰ ਨੂੰ ਅਤੇ ਸੂਰਜ ਨੂੰ ਫੜਿਆ ਸੀਗਾ। ਮਲੇਰਕੋਟਲਾ ਤੋਂ ਇੱਕ ਮਹਿਲਾ ਨੂੰ ਅਤੇ ਇੱਕ ਵਿਅਕਤੀ ਯਾਮੀਨ ਮੁਹੰਮਦ ਨੂੰ ਗ੍ਰਿਫਤਾਰ ਕੀਤਾ ਸੀਗਾ। ਤੇਰਾਂ ਮਈ ਨੂੰ ਫਿਰ ਤੋਂ ਇੱਕ ਰਕੀਬ ਨਾਂ ਦੇ ਮੁੰਡੇ ਨੂੰ ਗ੍ਰਿਫਤਾਰ ਕੀਤਾ ਸੀ ਬਠਿੰਡੇ 'ਚ, ਗੁਰਦਾਸਪੁਰ 'ਚ ਵੀ ਕੀਤਾ ਸੀ। ਤਿੰਨ ਜੂਨ ਨੂੰ ਤਰਨਤਾਰਨ ਵਾਲਾ ਜਿਹੜਾ ਪਿੱਛੇ ਦੋ ਤਿੰਨ ਦਿਨ ਪਹਿਲਾਂ ਉਸ ਤਰਨਤਾਰਨ ਤਰਨਤਾਰਨ ਵਾਲੇ ਮੁੰਡੇ ਨੂੰ ਫੜਿਆ ਸੀ, ਗਗਨਦੀਪ ਨੂੰ। ਤੇ ਗਗਨ ਇਹ ਮਤਲਬ ਲਗਾਤਾਰ ਚੱਲ ਰਿਹਾ ਹੈਗਾ ਜੀ, ਮਤਲਬ ਅਜੀਬ ਹੈ। ਤੇ ਇਹਨਾਂ ਸਾਰਿਆਂ ਤੇ ਲਾਇਆ ਗਾ ਕਿ ਇਹ ਸੈਂਸਿਟਿਵ ਜਾਣਕਾਰੀਆਂ ਪਾਕਿਸਤਾਨ ਨੂੰ ਭੇਜਦੇ ਸੀਗੇ। ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਇਹ ਜਿਹੜੇ ਆਮ ਲੋਕ ਸੀਗੇ, ਹੁਣ ਮੈਂ ਤਾਂ ਇਹਨਾਂ ਸਾਰਿਆਂ ਦੀ ਪ੍ਰੋਫਾਈਲਾਂ ਦੇਖ ਰਿਹਾ ਸੀ, ਆਮ ਜਿਵੇਂ ਪਿੰਡਾਂ ਦੇ ਬੰਦੇ ਨਹੀਂ ਹੁੰਦੇ ਜਿਹੜੇ ਸ਼ਰੀਫ ਜੇ, ਜਿਨ੍ਹਾਂ ਜਿਹੜੇ ਕਿ ਮਤਲਬ ਆਪਣੇ ਬਲੋਗਿੰਗ ਵਲੋਗਿੰਗ ਤੋਂ ਪੈਸਾ ਕਮਾਉਂਦੇ ਹੋਣ, ਤੇ ਇਸ ਕਿਸਮ ਦੇ ਸੀਗੇ। ਇਹਨਾਂ ਨੂੰ ਕੌਣ ਦਊਗਾ ਬਈ ਸੈਂਸਿਟਿਵ ਜਾਣਕਾਰੀ? ਜੇ ਕੋਈ ਸੈਂਸਿਟਿਵ ਜਾਣਕਾਰੀ ਦੇ ਰਿਹਾ ਹੈਗਾ ਅਫਸਰ, ਉਹਨੂੰ ਫੜੋ, ਇਹਨਾਂ ਨੂੰ ਕਿਉਂ ਫੜਦੇ ਹੋ? ਮਤਲਬ ਇਹ ਤਾਂ ਮਤਲਬ ਸਿਰਫ ਮਾਹੌਲ ਵਾਲੀ ਮਾਹੌਲ ਬਣਾਉਣ ਵਾਲੀ ਗੱਲ ਹੋ ਗਈ, ਲੋਕਾਂ ਨੂੰ ਡਰਾਉਣ ਵਾਲੀ ਗੱਲ ਹੋ ਗਈ, ਇਸ ਤੋਂ ਜ਼ਿਆਦਾ ਤਾਂ ਮੈਨੂੰ ਕੁਛ ਲੱਗਿਆ ਨਹੀਂ। ਇਹ ਇਸੇ ਕਰਕੇ ਮੈਨੂੰ ਲੱਗਦਾ ਗਾ ਕਿ ਇਹ ਇਹਨਾਂ 'ਚ ਨਿਕਲਣਾ ਕੁਛ ਨਹੀਂ। ਜੱਜ ਹੋਣੀ ਵੀ ਜਿਹੜੇ ਜਦੋਂ ਅਦਾਲਤਾਂ ਅਦਾਲਤਾਂ 'ਚ ਇਹਨਾਂ ਦੇ ਕੇਸ ਜਾਣਗੇ ਤਾਂ ਉਦੋਂ ਜੱਜ ਪੁੱਛਣਗੇ ਪੁਲਿਸ ਤੋਂ, ਦੱਸੋ ਕੀ ਸਬੂਤ ਹੈ, ਕਿਹੜੀ ਸੈਂਸਿਟਿਵ ਇਨਫੋਰਮੇਸ਼ਨ ਭੇਜੀ ਉਹਨਾਂ। ਉਸ ਟਾਈਮ ਉਹਨਾਂ ਕੋਲ ਕੋਈ ਜਵਾਬ ਨਹੀਂ ਹੋਣਾ, ਬਾਅਦ 'ਚ ਫਿਰ ਜੱਜ ਮੁੜ ਕੇ ਇਹਨਾਂ ਨੂੰ ਜ਼ਮਾਨਤਾਂ ਦੇ ਦੇਣਗੇ ਤੇ ਇਹ ਬਾਹਰ ਆ ਜਾਣਗੇ। ਇਹ ਇਸ ਕਿਸਮ ਦੇ ਕੇਸ ਨੇ, ਇਹਨਾਂ 'ਚ ਕੋਈ ਜ਼ਿਆਦਾ ਤੱਤ ਹੈ ਨਹੀਂ।
ਜੀ। ਸੋ ਇਹ ਸਨ ਜੀ ਅੱਜ ਦੀਆਂ ਖਬਰਾਂ ਤੋਂ ਪੂਨੀਆ ਜੀ, ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ
ਜੀ। ਸ਼ੁਕਰੀਆ, ਧੰਨਵਾਦ।
ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ, ਪ੍ਰੋਗਰਾਮਾਂ ਦੀ ਲਗਾਤਾਰਤਾ ਬਰਕਰਾਰ ਰਹੇਗੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।